ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਬੰਦੀ ਛੋੜ ਦਾਤੇ ਨੇ ਸੰਗਤਾਂ ਨੂੰ ਜਦੋਂ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਤੇ ਖਾਲਸੇ ਨੂੰ ਹੁਕਮ, ਸੰਗਤਾਂ ਨੂੰ, ਸਿੱਖ ਕੌਮ ਨੂੰ ਹੁਕਮ ਕੀਤਾ ਸੀ, ਪਲੀਆਂ ਪਲਾਈਆਂ ਜਵਾਨੀਆਂ ਅਤੇ ਸ਼ਸਤਰ ਅਤੇ ਉਹ ਸੁੰਦਰ ਘੋੜੇ ਜਿਹੜੇ ਜੰਗ ਦੇ ਮੈਦਾਨ ਦੇ ਵਿੱਚ ਕੰਮ ਆ ਸਕਣ, ਉਹ ਗੁਰੂ ਕੇ ਘਰ ਨੂੰ ਭੇਟਾ ਕੀਤੇ ਜਾਣ। ਸੋ ਉਸੇ ਲੜੀ ਦੇ ਤਹਿਤ ਅੱਜ ਇਤਿਹਾਸਕ ਨਗਰ ਮੁੰਡਾ ਪਿੰਡ, ਜ਼ਿਲ੍ਹਾ ਤਰਨਤਾਰਨ, ਸੋ ਨਗਰ ਦੀ ਸੰਗਤ ਵੱਲੋਂ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਪੰਜਵਾਂ ਨਿਸ਼ਾਨ ਮਿਸਲ ਸ਼ਹੀਦ ਬਾਬਾ ਵੀਰ ਸਿੰਘ ਜੀ, 1300 ਘੋੜਸਵਾਰ ਰੰਗਰੇਟੇ ਗੁਰੂ ਕੇ ਬੇਟੇ। ਸੋ ਦਲ ਪੰਥ ਨੂੰ ਅੱਜ ਇਹ ਸੁੰਦਰ ਰਾਕਾ ਜਿਹੜਾ ਵਾ ਇਹ ਭੇਟਾ ਕੀਤਾ ਗਿਆ ਹੈ। ਸੋ ਨਗਰ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਾਂਗੇ। ਇਤਿਹਾਸਕ ਨਗਰ ਹੈ, ਗੁਰੂਆਂ ਤੋਂ ਵਰਸਾਇਆ ਨਗਰ ਹੈ। ਇਸ ਨਗਰ ਦੇ ਵਿੱਚ ਚੜ੍ਹਦੀ ਕਲਾ ਰਵੇ, ਗੁਰਸਿੱਖੀ ਦਾ ਵਾਧਾ ਹੋਵੇ ਅਤੇ ਇਸੇ ਤਰ੍ਹਾਂ ਹੀ ਇਹ ਪੰਥ ਦੀ, ਕੌਮ ਦੀ ਨਗਰ ਸੇਵਾ ਕਰਦਾ ਰਵੇ। ਹਰ ਮੈਦਾਨ ਫਤਿਹ ਬਖਸ਼ੇ ਸਤਿਗੁਰੂ ਜੀ ਇਹਨਾਂ ਦੀ ਚੜ੍ਹਦੀ ਕਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ। ਤੀਨੇ ਤਾਪ ਨਿਵਾਰਨਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਗਨ ਨ ਕੋਊ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਦਦਾ ਦਾਤਾ ਏਕ ਸਭ ਕੋ ਦੇਵਨਹਾਰ, ਦੇਂਦੇ ਤੋਟ ਨ ਆਵਈ ਗੰਧ ਭਰੇ ਭੰਡਾਰ। ਪਿਓ ਦਾਦੇ ਕਾ ਦੇ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨ ਮੋਲ, ਭਰੇ ਭੰਡਾਰ ਖੂਟਤ ਤੁਲ ਖਾਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਜਾਈ।
ਵੱਧ ਦੋ
ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਫੌਜਾਂ ਦੇ ਮਾਲਕ, ਬੰਦੀ ਛੋੜ ਦਾਤੇ, ਮੀਰੀ ਪੀਰੀ ਦੇ ਮਾਲਕ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਸ਼ਹੀਦੋ ਸਿੰਘ, ਧੰਨ ਬਾਬਾ ਜੀਵਨ ਸਿੰਘ ਜੀ, ਬਾਬਾ ਵੀਰ ਸਿੰਘ, ਬਾਬਾ ਤੀਰਥ ਸਿੰਘ, ਬਾਬਾ ਸੰਗਤ ਸਿੰਘ ਜੀ, ਆਪ ਜੀ ਦੇ ਦਲ ਪੰਥ ਨੂੰ ਮਹਾਰਾਜ ਨਗਰ ਮੁੰਡਾ ਪਿੰਡ ਦੀ ਸੰਗਤ ਵੱਲੋਂ ਪਾਤਸ਼ਾਹੀ ਰਾਕੇ ਹਾਜ਼ਰ ਕੀਤੇ ਗਏ। ਕਿਰਪਾ ਕਰਿਓ, ਇਸ ਨਗਰ ਦੀ ਸੇਵਾ ਸਫਲੀ ਕਰਿਓ। ਜਿਨ੍ਹਾਂ ਜਿਨ੍ਹਾਂ ਨੇ ਖਜ਼ਾਨੇ 'ਚ ਪਾਤਸ਼ਾਹੀ ਮਾਇਆ ਸਫਲੀ ਕਰਕੇ ਰਾਕੇ ਦੀ ਭੇਟਾ ਦਿੱਤੀ ਹੈ ਗਰੀਬ ਨਵਾਜ, ਤਿੰਨਾਂ ਦੀਆਂ ਕਮਾਈਆਂ 'ਚ ਬਰਕਤਾਂ ਪਾਇਓ, ਚੜ੍ਹਦੀ ਕਲਾ ਕਰਿਓ, ਦੁੱਖਾਂ ਦਲਿੱਦਰਾਂ ਦਾ ਨਾਸ਼ ਕਰਿਓ। ਪਾਤਸ਼ਾਹ ਜੀ, ਦੇਸ਼ ਕੌਮ ਪੰਥ ਦਾ ਪਿਆਰ ਬਖਸ਼ਿਓ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣਾ, ਰਸਦਾਂ ਬਖਸ਼ਦਾਂ ਧੁਰ ਦਰਗਾਹ ਭੇਜਣੀਆਂ, ਲੋਕ ਪਰਲੋਕ ਪਰਦੇ ਢੱਕਣੇ, ਲਾਜ ਪਤ ਰੱਖਣੀ, ਇਸ ਵੇਲੇ ਦੀ ਸੇਵਾ ਸਫਲੀ ਕਰਨੀ, ਅਰਦਾਸ ਬੇਨਤੀ ਪ੍ਰਵਾਨ ਕਰਨੀ। ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਜੀ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਵਿੱਤਰ ਚਰਨਾਂ ਨੂੰ ਭਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ, ਪਿੰਡ ਮੁੰਡਾ ਪਿੰਡ ਤੋਂ। ਇਹ ਘੋੜਾ ਪਿੰਡ ਦੇ ਸਹਿਯੋਗ ਦਾ, ਸਾਡੀ ਨੌਜਵਾਨ ਪੀੜ੍ਹੀ ਦੇ ਸਹਿਯੋਗ ਦਾ ਮੁੰਡਿਆਂ ਨੇ ਉਦਮ ਕੀਤਾ ਤੇ ਉਗਰਾਹੀਆਂ ਕਰਕੇ ਜਿਹੜਾ ਇਹ ਘੋੜਾ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਮੌਜੂਦਾ ਮੁਖੀ ਸਿੰਘ ਸਾਹਿਬਾਨ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਜਿਨ੍ਹਾਂ ਨੂੰ ਆਪਾਂ ਦਲ ਪੰਥ ਨੂੰ ਇਹ ਭੇਟ ਕਰ ਰਹੇ ਹਾਂ ਘੋੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਹੈਗਾ ਜੀ ਮੱਝੂ ਕੀ ਲਾਈਨ ਦਾ ਹੈਗਾ ਜੀ ਘੋੜਾ, ਤੇ ਨੀਲੀ ਇਹਦੀ ਮਾਂ, ਨੀਲਾ ਹੀ ਜਾਣੀ ਕਿ ਪਿਓ ਇਹਦਾ, ਤੇ ਪਾਰਸ ਘੋੜੇ ਦਾ ਬੱਚਾ ਜੇ, ਤੇ ਇਹ ਪਿੰਡ ਦੇ ਸਹਿਯੋਗ ਨਾਲ ਹੀ ਦਿੱਤਾ ਗਿਆ ਜੀ।
ਕੋਈ ਸੁੱਖਣਾ ਸੀ ਤੁਹਾਡੀ ਕਿ ਜਾਂ ਸ਼ਰਧਾ ਸੀਗੀ ਜੀ?
ਨਹੀਂ ਜੀ, ਇਹ ਸ਼ਰਧਾ ਹੀ ਆ ਜੀ, ਸੁੱਖਣਾ ਕੋਈ ਨਹੀਂ ਗੀ। ਇਹ ਪਿੰਡ ਦੇ ਵੀਰਾਂ ਭਰਾਵਾਂ ਨੇ ਸਾਰਿਆਂ ਦੇ ਸਹਿਯੋਗ ਨਾਲ ਦਿੱਤਾ ਜੀ।